ਸਾਥੀਓ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਉਮੀਦ ਕਰਦਾ ਹਾਂ ਕਿ ਸਾਰੇ ਮੇਰੇ ਦੋਸਤ, ਮੇਰੇ ਸਾਥੀ ਫੇਸਬੁੱਕ ਤੇ ਜਿੰਨੇ ਵੀ ਨੇ, ਜਿੰਨੇ ਵੀ ਮੈਨੂੰ ਵੇਖਦੇ ਨੇ, ਸਾਰੇ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਤਾਂ ਸਾਥੀਓ, ਅੱਜ ਮੈਂ ਤੁਹਾਡੇ ਨਾਲ ਲਾਈਵ ਆਰਥਿਕ ਕ੍ਰਾਂਤੀ ਦੇ ਤੌਰ ਤੇ ਮੁੜ ਤੋਂ ਹੋਇਆ। ਤਾਂ ਸਾਥੀਓ, ਜਿਵੇਂ ਕਿ ਆਪਾਂ ਪਿਛਲੇ ਦਿਨੀ ਵੀਡੀਓ ਪਾਈ ਸੀਗੀ ਕਿ ਆਪਾਂ ਨੂੰ ਇੱਕ ਸੌ ਛਿਆਲੀ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਆਪਾਂ ਨੂੰ ਡੀਲਰ ਚਾਹੀਦੇ ਸੀ। ਉਹ ਡੀਲਰਾਂ ਦਾ ਕੀ ਕੰਮ ਸੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਉਹਨਾਂ ਨੇ ਪੰਜਾਬ ਦੇ ਜਿੰਨੇ ਵੀ ਸ਼ਹਿਰ ਆ, ਜਿਹੜਾ ਸ਼ਹਿਰ ਉਹਨਾਂ ਨੂੰ ਦਿੱਤਾ ਜਾਏਗਾ, ਉਹ ਸ਼ਹਿਰ ਦੇ ਜਿੰਨੇ ਵੀ ਪਿੰਡ ਹੈ, ਉਹ ਸ਼ਹਿਰ ਦੇ ਜਿੰਨੇ ਵੀ ਸ਼ਹਿਰ ਦੇ ਵਾਰਡ ਹੈ, ਉਹਨਾਂ ਦੇ ਵਿੱਚ ਗ੍ਰਾਹਕ ਸੇਵਾ ਕੇਂਦਰਾਂ ਤੇ ਨਿਗਰਾਨੀ ਦਾ ਕੰਮ ਹੋਏਗਾ ਉਹਨਾਂ ਦਾ, ਉਹਨਾਂ ਦੀ ਅਥਾਰਟੀ ਦੇ ਅੰਦਰ ਹੋਏਗੀ, ਅਥਾਰਟੀ ਟੇਕਰਸ਼ਿਪ ਉਹਨਾਂ ਦੀ ਐਕਟਿਵ ਕੀਤੀ ਜਾਏਗੀ ਜਿਹੜੇ ਡੀਲਰ ਹੈ। ਇਹ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ ਸੀ। ਤੇ ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਆਰਥਿਕ ਕ੍ਰਾਂਤੀ ਦੇ ਆਧਾਰ ਤੇ ਹੀ ਹੈ। ਤੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਕਿ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਦੇਖ ਵੀ ਰਹੇ ਹੋ, ਐਸ ਟੀ ਡੀਜੀਪੇ ਗ੍ਰਾਹਕ ਸੇਵਾ ਕੇਂਦਰ ਜਿੰਨੇ ਵੀ ਖੁੱਲੇ ਹੋਏ ਆ ਤੇ ਜਿਹੜੇ ਵਧੀਆ ਤੌਰ ਤੇ ਕੰਮ ਕਰਦੇ ਆ, ਸਾਰਾ ਜਿਹੜਾ ਗ੍ਰਾਹਕ ਸੇਵਾ ਕੇਂਦਰ ਦਾ, ਜਿਵੇਂ ਡੋਮੈਸਟਿਕ ਮਨੀ ਟਰਾਂਸਫਰ ਹੋ ਗਿਆ, ਆਧਾਰ ਅਨੇਬਲ ਪੇਮੈਂਟ ਸਿਸਟਮ ਹੋ ਗਿਆ, ਭਾਰਤ ਬਿੱਲ ਪੇਮੈਂਟ ਸਰਵਿਸਿਜ਼ ਹੋ ਗਿਆ, ਮੋਬਾਈਲ ਰਿਚਾਰਜ, ਡਿਸ਼ ਰਿਚਾਰਜ ਹੋ ਗਿਆ, ਮਤਲਬ ਕਿ B B P S recharge, A E P S, D M T ਦਾ ਜਿਹੜੇ ਸਾਰਾ ਕੰਮ ਕਰਦੇ ਆ, ਉਸ ਸੇਵਾ ਕੇਂਦਰਾਂ ਦੇ ਉੱਪਰ ਇੱਕ ਅਗਸਤ ਤੋਂ ਕੈਂਪ ਲੱਗਣ ਜਾ ਰਹੇ ਆ ਪਬਲਿਕ ਸੇਵਾਵਾਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਪੈਨਸ਼ਨ ਬੰਨਣਾ, ਜਿਨ੍ਹਾਂ ਦੇ ਵਿੱਚ ਸ਼ਗਨ ਸਕੀਮ, ਜਿਨ੍ਹਾਂ ਦੇ ਵਿੱਚ ਆਪਣਾ ਸਰਟੀਫਿਕੇਟ ਅਪਲਾਈ ਕਰਨਾ, ਸਰਟੀਫਿਕੇਟ ਰੈਜ਼ੀਡੈਂਸ਼ੀਅਲ ਹੋਵੇ, ਕਾਸਟ ਹੋਵੇ, ਠੀਕ ਹੈ, ਰੂਰਲ ਸਰਟੀਫਿਕੇਟ ਹੋਵੇ, ਤੇ ਹੋਰ ਵੀ ਕਈ ਤਰ੍ਹਾਂ ਦੇ ਜਿੰਨੇ ਵੀ ਸਰਟੀਫਿਕੇਟ ਆਪਣੇ ਗ੍ਰਾਹਕ ਸੇਵਾ ਕੇਂਦਰਾਂ ਤੇ ਉਪਲਬਧ ਹੁੰਦੇ ਹਨ, ਉਹ ਸਾਰੇ ਦੇ ਸਾਰੇ ਸਰਟੀਫਿਕੇਟ STDIGIPE ਸੇਵਾ ਕੇਂਦਰਾਂ ਤੇ ਉਹਨਾਂ ਦਾ ਕੈਂਪ ਲੱਗੇਗਾ। ਪੈਨਸ਼ਨ ਸਕੀਮ ਆ ਜਿਹੜੇ, ਪੈਨਸ਼ਨ ਸਕੀਮ ਦਾ ਵੀ ਕੈਂਪ ਲੱਗੇਗਾ ਜਿੰਨੇ ਵੀ STDIGIPE ਦੇ ਗ੍ਰਾਹਕ ਸੇਵਾ ਕੇਂਦਰ ਹੈਗੇ ਆ। ਪੈਨਸ਼ਨ ਵੀ ਜਿਵੇਂ ਤਿੰਨ ਤਰ੍ਹਾਂ ਦੀ ਪੈਨਸ਼ਨ ਹੁੰਦੀ ਆ, ਬੁਢੇਪਾ ਪੈਨਸ਼ਨ, ਵਿਧਵਾ ਪੈਨਸ਼ਨ ਤੇ ਅੰਗਹੀਣ ਪੈਨਸ਼ਨ। ਇਹ ਮੇਰੇ ਵੀਰ ਨੋਟ ਕਰ ਲੈਣ ਵੀ ਪੈਨਸ਼ਨ ਕਈ ਵਾਰੀ ਬੁਢੇਪਾ ਪੈਨਸ਼ਨ ਤੇ ਟ੍ਰੇਨਿੰਗ ਲਈ ਜਾਂਦੇ ਹੁੰਦੇ ਆ। ਪੈਨਸ਼ਨ ਤਿੰਨ ਤਰ੍ਹਾਂ ਦੀ ਬੰਨੀ ਜਾਂਦੀ ਆ, ਬੁਢੇਪਾ ਪੈਨਸ਼ਨ, ਵਿਧਵਾ ਪੈਨਸ਼ਨ ਤੇ ਅੰਗਹੀਣ ਪੈਨਸ਼ਨ। ਤੇ ਨਾਲ ਆਧਾਰ ਕਾਰਡ ਡਾਊਨਲੋਡ, ਆਧਾਰ ਕਾਰਡ ਦੀ ਕਰੈਕਸ਼ਨ, ਉਹ ਵੀ ਉਸੇ ਗ੍ਰਾਹਕ ਸੇਵਾ ਕੇਂਦਰ ਤੇ ਕੀਤੇ ਜਾਣਗੇ, ਉਸ ਕੈਂਪ ਦੇ ਵਿੱਚ ਕੀਤੇ ਜਾਣਗੇ। ਪਬਲਿਕ ਨੂੰ ਇਕੱਠਾ ਕੀਤਾ ਜਾਏਗਾ ਉਸ ਕੈਂਪ, ਉਸ ਪੁਆਇੰਟ ਤੇ। ਤਾਂ ਜਿੰਨੇ ਵੀ ਮੇਰੇ STDIGIPE private limited company ਦੇ ਸੇਵਾ ਕੇਂਦਰਾਂ ਦੇ ਰਿਟੇਲਰ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਜਲਦੀ ਤੋਂ ਜਲਦੀ STDIGIPE ਜਿਹੜਾ ਹੈਲਪਲਾਈਨ ਨੰਬਰ ਹੈਗੇ ਆ, ਪਿਛਲੀ ਵੀਡੀਓ 'ਚ ਇਹਦੇ ਵਿੱਚ ਹੈਲਪਲਾਈਨ ਨੰਬਰ ਦਿੱਤੇ ਸੀਗੇ, ਇਸ ਦੇ ਵੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਹੈਲਪਲਾਈਨ ਨੰਬਰ ਦੇ ਦੇਵਾਂਗਾ। ਉਹਨਾਂ ਤੇ ਹੈਲਪਲਾਈਨ ਨੰਬਰ ਦੇ ਉੱਪਰ ਜਿੰਨੇ ਵੀ STDIGIPE ਦੇ ਸੇਵਾ ਕੇਂਦਰ ਨੇ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਹੈ ਚਾਹੇ, ਤਾਂ ਉਹ ਆਪਣੀ ਰਜਿਸਟ੍ਰੇਸ਼ਨ ਕਰਵਾ ਲੈਣ, ਆਪਣਾ ਬੁਕਿੰਗ ਕਰਵਾ ਲੈਣ ਵੀ ਸਾਨੂੰ ਕੈਂਪ ਦੀ ਨੀਡ ਹੈ। ਉਹ ਕੈਂਪ ਦੇ ਵਿੱਚ ਜਿੰਨੀਆਂ ਵੀ ਪਬਲਿਕ ਸੇਵਾਵਾਂ ਹੈਗੀਆਂ, ਸਹੂਲਤਾਂ ਹੈਗੀਆਂ, ਉਹ ਪਬਲਿਕ ਸਹੂਲਤਾਂ ਦਾ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਏਗੀ ਤੇ ਉਹਨਾਂ ਨੂੰ ਲਾਭ ਵੀ ਦਿੱਤਾ ਜਾਏਗਾ। ਤੇ ਦੁਬਾਰਾ ਤੋਂ ਫਿਰ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਜਿੰਨੇ ਵੀ ਪੰਜਾਬ ਦੇ ਵਿੱਚ STDIGIPE ਦੇ ਸੇਵਾ ਕੇਂਦਰ ਸਹੀ ਪੂਰੀਆਂ ਸੇਵਾਵਾਂ ਦੇ ਨਾਲ ਚੱਲ ਰਹੇ ਨੇ, ਜਿਹੜੇ ਕਿ ਜਿਹੜੇ STDIGIPE ਦੇ ਸੇਵਾ ਕੇਂਦਰ ਚਾਰ ਤਰ੍ਹਾਂ ਦੀਆਂ ਸੇਵਾਵਾਂ ਦਿੰਦੇ ਨੇ, D M T, A E P S, B B P S ਤੇ ਰਿਚਾਰਜ, ਇਹ ਸਾਰੀਆਂ ਸੇਵਾਵਾਂ ਦਿੰਦੇ ਨੇ ਜਿਹੜੇ STDIGIPE ਦੇ ਸੇਵਾ ਕੇਂਦਰ, ਉਹਨਾਂ ਦੇ ਉੱਪਰ ਪਬਲਿਕ ਸੇਵਾਵਾਂ ਨੂੰ ਲੈ ਕੇ ਸੇਵਾ ਕੇਂਦਰ ਦੀਆਂ ਹੋਰ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਉਹਨਾਂ ਦੇ ਵੀ ਟ੍ਰੇਨਿੰਗ ਕੈਂਪ ਲੱਗਣਗੇ ਤੇ ਨਾਲ ਨਾਲ ਪਬਲਿਕ ਨੂੰ ਸਹੂਲਤਾਂ ਤੁਹਾਡੇ ਪੁਆਇੰਟ ਤੋਂ, ਤੁਹਾਡੇ ਪਿੰਡ ਦੇ ਆ, ਤੁਹਾਡੇ ਸ਼ਹਿਰ ਦੇ ਆ, ਉੱਥੇ ਦਿੱਤੀਆਂ ਜਾਣੀਆਂ ਕੈਂਪ ਦੇ ਦੌਰਾਨ, ਜਿਹਦੇ ਵਿੱਚ ਮੈਂ ਦੁਬਾਰਾ ਫਿਰ ਮੁੜ ਤੋਂ ਦੱਸਣ ਜਾ ਰਿਹਾ, ਜਿਹਦੇ ਵਿੱਚ ਪੈਨਸ਼ਨ ਸਕੀਮ, ਅੰਗਹੀਨ, ਵਿਧਵਾ, ਬੁਢੇਪਾ, ਨਾਲ ਆਧਾਰ ਕਾਰਡ ਡਾਊਨਲੋਡ ਕਿਵੇਂ ਹੁੰਦਾ ਹੈ ਤੇ ਆਧਾਰ ਕਾਰਡ ਦੀ ਕਰੈਕਸ਼ਨ ਕਿਵੇਂ ਹੁੰਦੀ ਹੈ, ਉਹ ਵੀ ਉੱਥੇ ਕੀਤੇ ਜਾਣਗੇ। ਨਾਲ ਸ਼ਗਨ ਸਕੀਮ ਆ ਜਿਹੜੀਆਂ, ਉਹ ਕਿਵੇਂ ਅਪਲਾਈ ਹੁੰਦੀਆਂ ਤੇ ਉੱਥੇ ਅਪਲਾਈ ਵੀ ਤੁਹਾਡੇ ਜਿਹੜੇ ਕਸਟਮਰ ਆ, ਤੁਹਾਡੇ ਉੱਥੇ ਗਾਹਕ ਹੈਗੇ ਆ, ਉਹਨਾਂ ਦੀਆਂ ਕੀਤੀਆਂ ਜਾਣੀਆਂ। ਜਿੰਨੇ ਵੀ ਸਰਟੀਫਿਕੇਟ ਆ, ਚਾਹੇ ਕਾਸਟ ਹੈ, ਚਾਹੇ ਰੈਜ਼ੀਡੈਂਸ ਹੈ, ਚਾਹੇ ਇਨਕਮ ਹੈ, ਚਾਹੇ ਰੂਰਲ ਸਰਟੀਫਿਕੇਟ ਹੈ, ਉਹ ਕਿਵੇਂ ਬਣਾਏ ਜਾਂਦੇ ਆ ਤੇ ਉੱਥੇ ਬਣਾਏ ਵੀ ਜਾਣਗੇ ਉਸ ਕੈਂਪ ਦੇ ਵਿੱਚ। ਤਾਂ ਸਾਥੀਓ, ਹੋਰ ਵੀ ਜਿੰਨੀਆਂ ਵੀ ਪਬਲਿਕ ਸੈਕਟਰ ਦੀਆਂ ਸਹੂਲਤਾਂ ਵਾਂ, ਚਾਹੇ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਚਾਹੇ ਆਪਣਾ ਜਿਹੜਾ ਪੰਜ ਲੱਖ ਵਾਲਾ ਕਾਰਡ ਹੁੰਦਾ ਗਾ, ਉਹਨੂੰ ਆਪਾਂ ਹੋਰ ਵੀ ਮੈਂ ਸਕਿਪ ਕਰ ਗਿਆ ਆਪਣਾ ਆਹ ਜੋ ਵੀ ਹੈ ਕਾਰਡ, ਕਾਫੀ ਤਿੰਨ ਚਾਰ ਤਰ੍ਹਾਂ ਦੇ ਹੈਗੇ ਨੇ ਜਿਹੜੇ ਆਪਣੇ ਹੈਲਥ ਦੇ ਕਾਰਡ ਨੇ, ਉਹ ਵੀ ਬਣਦੇ ਨੇ। ਤੇ ਨਾਲ ਨਾਲ ਹੋਰ ਵੀ ਜਿਹੜੀਆਂ ਪਬਲਿਕ ਨੂੰ ਆਪਾਂ ਪਿੰਡਾਂ ਦੇ ਵਿੱਚ ਬੈਠ ਕੇ ਸਹੂਲਤਾਂ ਬੈਂਕ ਦੀਆਂ ਤੇ ਕਚਹਿਰੀ ਦੀਆਂ ਦੇ ਸਕਦੇ ਹਾਂ, ਉਹ ਸਾਰੀਆਂ ਇਕੱਠੀਆਂ ਕਰਕੇ S T D G Pay ਦੇ ਪੁਆਇੰਟ ਤੇ ਕੈਂਪ ਲੱਗਣ ਜਾ ਰਹੇ ਹੈ। ਤਾਂ ਉਹ ਕੈਂਪ ਦਾ ਲਾਭ ਲੈਣ ਦੇ ਲਈ S T D G Pay ਗ੍ਰਾਹਕ ਸੇਵਾ ਕੇਂਦਰ ਨੂੰ ਵੱਧ ਤੋਂ ਵੱਧ ਵਰਤੋਂ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਉੱਥੇ ਕੈਂਪ ਦੀ ਮਨਜ਼ੂਰੀ ਆਪਾਂ ਨੂੰ ਮਿਲ ਸਕੇ ਤੇ ਪਬਲਿਕ ਦੀਆਂ ਹੋਰ ਸਾਰੀਆਂ ਸੇਵਾਵਾਂ ਆਪਾਂ ਉੱਥੇ ਪ੍ਰਦਾਨ ਕਰ ਸਕੀਏ। ਤੇ ਜਿਹੜੇ ਵੀ ਰਿਟੇਲਰ ਨੇ, ਜਿਹੜੇ ਵੀ S T D G Pay ਦੇ ਅੱਗੇ ਬਿਜ਼ਨਸ ਕਰੋਸਪੋਂਡੈਂਟ ਨੇ, ਜਿੰਨਾ ਜਿਹੜੇ ਪੁਆਇੰਟ ਕਰਦੇ ਨੇ, ਜਿਹੜੇ ਕਾਊਂਟਰ ਚਲਾਉਂਦੇ ਨੇ S T D G Pay ਦੇ, ਤਾਂ ਉਹ ਹੈਲਪਲਾਈਨ ਨੰਬਰ ਦੇ ਉੱਤੇ ਵੀ ਕਾਲ ਕਰ ਸਕਦੇ ਆ। ਤੇ ਜਿਹੜੇ ਸ਼ਹਿਰ ਦਾ ਡੀਲਰ ਉਹਨਾਂ ਦੇ ਨੇੜੇ ਹੈਗਾ, ਉਹਨਾਂ ਦੇ ਸ਼ਹਿਰ ਦੇ ਵਿੱਚ ਜੇ ਡੀਲਰ ਹੈਗਾ, ਤਾਂ ਉਹ ਆਪਦੇ ਡੀਲਰ ਨੂੰ ਵੀ ਕੰਟੈਕਟ ਕਰਕੇ ਆਪਦੀ ਰਜਿਸਟ੍ਰੇਸ਼ਨ, ਆਪਦੀ ਜਿਹੜੀ ਬੁਕਿੰਗ ਹੈ ਕੈਂਪ ਦੀ, ਉਹ ਲੈ ਸਕਦੇ ਆ। ਤੇ ਨਾਲ ਨਾਲ ਇੱਕ ਬੇਨਤੀ ਮੈਂ ਦੁਬਾਰਾ ਰਿਪੀਟ ਕਰਾਂਗਾ ਕਿ ਪੰਜਾਬ ਦੇ ਇੱਕ ਸੌ ਛਿਆਲੀ ਸ਼ਹਿਰਾਂ ਦੇ ਵਿੱਚ S T D G Pay private limited company ਵੱਲੋਂ ਡੀਲਰ ਰੱਖੇ ਜਾਣੇ ਆ ਤੇ ਉਹ ਡੀਲਰ ਸੰਪਰਕ ਕਰ ਸਕਦੇ ਆ ਕੰਪਨੀ ਦੇ ਨਾਲ। ਇੱਕ ਸ਼ਹਿਰ ਦੇ ਵਿੱਚ ਇੱਕ ਹੀ ਡੀਲਰ ਰੱਖਿਆ ਜਾਏਗਾ, ਜਿਹੜਾ ਕਿ ਪਿੰਡਾਂ ਦੇ ਜਿੰਨੇ ਗ੍ਰਾਹਕ ਸੇਵਾ ਕੇਂਦਰ ਹੈਗੇ ਆ, ਸ਼ਹਿਰਾਂ ਦੇ ਜਿੰਨੇ ਗ੍ਰਾਹਕ ਸੇਵਾ ਕੇਂਦਰ ਹੈਗੇ ਆ, ਉਹਨਾਂ ਦੀ ਨਿਗਰਾਨੀ ਕਰੇਗਾ ਤੇ ਉਹਨਾਂ ਦੀਆਂ ਸਰਵਿਸਿਜ਼ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਹੈ, ਉਹ ਉਹਨਾਂ ਦਾ ਸੁਝਾਅ ਕਰੇਗਾ। ਤਾਂ ਇੰਨਾ ਕਹਿੰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਣਾ ਤੇ ਨਾਲ ਇੱਕ ਹੋਰ ਗੱਲ ਸਾਂਝੀ ਕਰਦਾ ਕਿ ਪਿਛਲੀ ਵੀਡੀਓ ਨੂੰ ਬੜਾ ਪਿਆਰ ਮਿਲਿਆ ਤੇ ਕਾਫੀ ਲੋਕਾਂ ਦੀਆਂ ਕਾਲਸ ਆਈਆਂ, ਕਈਆਂ ਦੀਆਂ ਡੀਲਰਸ਼ਿਪ ਦੇ ਲਈ ਕਾਲਸ ਆਈਆਂ, ਤਾਂ ਕਾਫੀ ਅੱਡ ਅੱਡ ਜ਼ਿਲ੍ਹਿਆਂ ਚੋਂ, ਅੱਡ ਅੱਡ ਸ਼ਹਿਰਾਂ ਦੇ ਵਿੱਚ ਡੀਲਰ ਬਣਨੇ ਸ਼ੁਰੂ ਹੋ ਚੁੱਕੇ ਆ ਤੇ ਜਲਦੀ ਹੀ ਆਪਾਂ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਡਿਜੀਟਲ ਸੇਵਾ ਕੇਂਦਰ ਜਿਹੜੇ ਹੈਗੇ ਆ ਐਸ ਟੀ ਡੀ ਜੀ ਪੇ ਦੇ, ਉਹ ਜਲਦੀ ਤੋਂ ਜਲਦੀ ਕਵਰ ਕਰਕੇ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਬੈਂਕਾਂ ਦੀਆਂ ਮੁਸ਼ਕਲਾਂ ਤੇ ਜਿਹੜੀਆਂ ਕਚਹਿਰੀਆਂ ਦੇ ਵਿੱਚ ਸਰਟੀਫਿਕੇਟ ਦੇ ਹੋਰ ਕਈ ਕੰਮ ਧੰਦਿਆਂ ਦੀਆਂ ਮੁਸ਼ਕਲਾਂ ਹੈਗੀਆਂ, ਉਹ ਆਪਾਂ ਪਿੰਡਾਂ ਦੇ ਵਿੱਚ ਹੀ ਹੱਲ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਰਕਾਰ ਦੇ ਨਾਲ ਮੀਟਿੰਗਾਂ ਵੀ ਕਰਨ ਜਾ ਰਹੇ ਹਾਂ। ਫਾਈਨਾਂਸ ਮਿਨਿਸਟਰ, ਹੋਪ ਹੈ, ਉਮੀਦ ਹੈ ਕਿ ਆਪਾਂ ਜਲਦੀ ਫਾਈਨਾਂਸ ਦੇ ਸੈਕਟਰ ਨੂੰ ਅੱਗੇ ਲਿਜਾਣ ਦੇ ਲਈ ਪੰਜਾਬ ਦੇ ਵਿੱਚ ਫਾਈਨਾਂਸ ਮਿਨਿਸਟਰ ਦੇ ਨਾਲ ਵੀ ਮੀਟਿੰਗ ਜਲਦੀ ਆਪਾਂ ਕਰਾਂਗੇ। ਧੰਨਵਾਦ, ਮਿਹਰਬਾਨੀ ਸਾਰਿਆਂ ਨੂੰ ਵੀਡੀਓ ਦੇ ਵਿੱਚ ਬਣੇ ਰਹਿਣ ਲਈ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਤੇ ਜਿਹਦਾ ਵੀ ਕੋਈ ਵੀ ਕੁਐਸਚਨ ਆ, ਉਹ ਕਮੈਂਟ ਦੇ ਵਿੱਚ ਜਾਂ ਮੈਨੂੰ ਮੈਸੇਜ ਦੇ ਵਿੱਚ, ਜਾਂ ਫਿਰ ਮੇਰਾ ਨੰਬਰ ਹੈ ਜਿਹੜਾ ਚੁਰਾਨਵੇਂ ਛੇ ਸੌ ਬੱਤੀ ਚੁਤਾਲੀ ਚਾਰ ਸੌ ਛਿਆਸੀ, ਉਸ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, WhatsApp ਰਾਹੀਂ ਵੀ, ਕਾਲ ਰਾਹੀਂ। ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ।